ਕਈ ਵਾਰ ਆਪਾਂ ਨੂੰ ਕੁਦਰਤੀ ਛਿੱਕ ਆ ਜਾਂਦੀ ਹੈ ਤੇ ਬਹੁਤ ਬੰਦੇ ਚਾਰ ਬੈਠੇ ਬੰਦਿਆਂ ਦੇ ਵਿੱਚ ਉਹ ਛਿੱਕ ਨੂੰ ਰੋਕਣ ਦੀ ਟਰਾਈ ਕਰਦੇ ਨੇ ਜਾਂ ਸਲੋ ਮਾਰਦੇ ਨੇ। ਤੁਹਾਨੂੰ ਪਤਾ ਉਹਦੇ ਕਿੰਨੇ ਸਾਈਡ ਇਫੈਕਟ ਨੇ। ਇਹ ਇੱਕ ਨੈਚੁਰਲ ਕਾਲ ਆ ਜਿਹੜੀ ਆਪ ਛਿੱਕ ਆਉਂਦੀ ਆ। ਜੇ ਤੁਹਾਨੂੰ ਜ਼ੁਕਾਮ ਵਗੈਰਾ ਫਿਰ ਗੱਲ ਵੱਖਰੀ ਆ, ਪਰ ਜਿਹੜੀ ਆਪ ਆਉਂਦੀ ਉਹਨੂੰ ਰੋਕੋ ਨਾ, ਉਹਨੂੰ ਖੁੱਲ੍ਹ ਕੇ ਮਾਰੋ। ਹਾਂ, ਤੁਸੀਂ ਇੱਦਾਂ ਹੱਥ ਵਗੈਰਾ ਰੱਖ ਸਕਦੇ ਹੋ, ਪਰ ਉਹਨੂੰ ਕਦੇ ਵੀ ਆਉਂਦੀ ਆਉਂਦੀ ਨੂੰ ਦੱਬਣ ਦੀ ਟਰਾਈ ਨਹੀਂ ਕਰਨੀ, ਕਿਉਂਕਿ ਤੁਸੀਂ ਦੇਖੋਗਾ ਕਿ ਛਿੱਕ ਮਾਰਨ ਨਾਲ ਪੂਰਾ ਹੀ ਸਰੀਰ ਖੁੱਲ੍ਹ ਜਾਂਦਾ। ਜਿਵੇਂ ਕਈ ਵਾਰ ਡਸਟ ਚਲੇ ਜਾਂਦੀ ਆ ਅੰਦਰ, ਕੋਈ ਬੈਕਟੀਰੀਆ, ਈਵਨ ਵਾਇਰਸ ਤੱਕ ਵੀ ਬਾਡੀ ਫਲੱਸ਼ ਆਊਟ ਕਰ ਦਿੰਦੀ ਆ ਬਾਹਰ। ਰੈਸਪੀਰੇਟਰੀ ਸਿਸਟਮ ਜਿਹੜਾ ਆਪਣਾ ਹੁੰਦਾ ਆ, ਲੰਗ ਲੁੰਗ, ਫੇਫੜੇ ਫੂਫੜੇ ਸਾਰਾ ਕੁਝ ਖੁੱਲ੍ਹ ਜਾਂਦਾ। ਇਹਨਾਂ ਨੂੰ ਜ਼ਰੂਰਤ ਹੁੰਦੀ ਹੈ ਚੀਜ਼ ਦੀ। ਬਾਡੀ ਦਾ ਏਅਰ ਪ੍ਰੈਸ਼ਰ ਬਾਡੀ ਰਿਲੀਜ਼ ਕਰਦੀ ਆ। ਛਿੱਕ ਰੋਕਦੇ ਹੋ ਤਾਂ ਤੁਹਾਡੇ ਕੰਨਾਂ ਦੇ ਪਰਦਿਆਂ ਨੂੰ ਵੀ ਨੁਕਸਾਨ ਹੋ ਸਕਦਾ, ਪ੍ਰੈਸ਼ਰ ਤੁਹਾਡੇ ਅੰਦਰ ਹੀ ਰਹਿ ਸਕਦਾ ਉਹ ਜਿਹੜਾ ਸਰੀਰ ਨੇ ਬਾਹਰ ਕੱਢਣਾ ਹੁੰਦਾ। ਈਵਨ ਬਲੱਡ ਵੈਸਲ ਡੈਮੇਜ ਹੋਣ ਦਾ ਵੀ ਡਰ ਆ, ਗਲ ਨੂੰ ਨੁਕਸਾਨ ਹੋ ਸਕਦਾ, ਫੇਫੜਿਆਂ ਨੂੰ ਹੋ ਸਕਦਾ, ਕੰਨਾਂ ਨੂੰ ਹੋ ਸਕਦਾ, ਅੱਖਾਂ ਨੂੰ ਹੋ ਸਕਦਾ। ਕਈ ਬੰਦੇ ਤਾਂ ਤਾਂ ਨਹੀਂ ਛਿੱਕ ਮਾਰਦੇ ਕਿ ਯਾਰ ਉਹ ਤੁਰ ਰਿਹਾ, ਕੋਈ ਕਿਸੇ ਨੂੰ ਵਹਿਮ ਹੋ ਗਿਆ, ਕੋਈ ਨੁਕਸਾਨ ਨਾ ਹੋਵੇ। ਉਹ ਆਪਣਾ ਵਹਿਮ ਭਰਮ ਵਾਲਾ ਨੁਕਸਾਨ ਹੋਵੇ ਨਾ ਹੋਵੇ, ਪਰ ਸਰੀਰ ਨੂੰ ਜੇ ਸਾਇੰਟੀਫਿਕਲੀ ਰੀਜ਼ਨ ਦੇਖਣਾ ਤਾਂ ਸਰੀਰ ਨੂੰ ਨੁਕਸਾਨ ਜ਼ਰੂਰ ਹੋਊਗਾ, ਕਿਉਂਕਿ ਤੁਸੀਂ ਜਾਂ ਅੰਗੜਾਈ ਲੈਂਦੇ ਹੋ ਜਾਂ ਕੁਝ ਵੀ ਲੈਂਦੇ ਹੋ, ਬਾਡੀ ਦਾ ਨੈਚੁਰਲ ਮੂਵਮੈਂਟਾਂ ਨੇ, ਇਹਨਾਂ ਨੂੰ ਕਦੇ ਵੀ ਰੋਕਿਓ ਨਾ।